ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਨੈ ਹੀ ਤੈ ਪਾਈਐ ਪੂਰਨ ਪਰਮਾਨੰਦ। ਪਹਿਲਾ ਮਰਨ ਕਬੂਲ, ਜੀਵਨ ਕੀ ਛਡਿ ਆਸ। ਕੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ। ਆਪ ਚੁ ਪ੍ਰਪੰਚ ਕਾਰ, ਜਗਤ ਮੈਂ ਕੀਨੋ ਵਿਸਤਾਰ। ਪਾਪਨ ਤੇ ਭਈ ਕਹਾਵਤ, ਕੋ ਨਰਕ ਕੋ ਸਰਗ ਵਿਚਾਰਤ। ਆਪ ਜਨ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਭਾਰ। ਦੁਖ ਸੁਖ ਮਾਨ ਅਪਮਾਨ, ਰੁਖ ਪ੍ਰਕਾਰ ਕੀਓ ਬਖਿਆਣ। ਆਪਣ ਕੇ ਲਾਭ ਕਰਦੇ ਦੋਹੋਂ ਪਾਕ ਗਾਵਹਿ ਧਣੀ ਕੀ ਸਭਾ ਬਣਈ ਆਪ ਹੈ। ਕੌਤਕ ਕਰੈ ਅਨੰਦ ਜੋਗ, ਆਪ ਰਸ ਭੋਗਨ ਜੋਗ। ਤੋਲੈ ਜੋ ਬੁਲਾਵ ਤੂੰ ਨਾਨਕ ਦਾਸ ਬੋਲੈ ਸਲੋਕ। ਜੀ ਜੰਤ ਕੇ
ਸਾਧ ਸੰਗਤ ਦੀ ਜਾਲ ਵਿੱਚੋਂ ਆਜ਼ਾਦ ਹੋਏ ਹਾਂ ਤੇ ਇਹਦੇ ਵਿੱਚ 10 ਗੁਰੂ ਸਾਹਿਬਾਨ ਅਤੇ ਐਸੀਆਂ ਮਹਾਨ ਸ਼ਖਸੀਅਤਾਂ। ਸੋ ਸਰਦਾਰ ਊਧਮ ਸਿੰਘ ਸਾਹਿਬ ਸ਼ਹੀਦ ਸ਼ੇਰ ਬਹਾਦਰ, ਕਿਉਂਕਿ ਆਪਾਂ ਪਹਿਲਾਂ ਲਫ਼ਜ਼ ਵਰਤਿਆ ਮਹਾਨ ਮਹਾਤਮਾ, ਮਹਾਨ ਸੰਤ। ਸਤਿਗੁਰੂ ਕਹਿੰਦੇ ਵੀ ਅਸਲ ਵਿੱਚ ਸੰਤ ਉਹ ਹੈ ਜਿਹੜਾ ਜੰਗਲਾਂ ਵਿੱਚ ਜਾ ਕੇ ਭਗਤੀ ਨਾ ਕਰੇ, ਆਪਣੇ ਮਨ ਨੂੰ ਐਸਾ ਬਣਾ ਲਵੇ ਕਿ ਦੁਨੀਆ ਦੇ ਜਿਹੜੇ ਬਹੁਤੇ ਜਾਲ ਹੈ, ਮਾਇਆ ਦਾ ਜਾਲ ਹੋ ਗਿਆ, ਹੋਰ ਜਾਲ ਹੈ, ਇਹਨਾਂ ਤੋਂ ਆਜ਼ਾਦ ਹੋਵੇ, ਸੁਤੰਤਰ ਹੋਵੇ ਤੇ ਗੁਰੂ ਦੇ ਹੁਕਮ ਤੇ ਚੱਲੇ, ਜਿਹਨੂੰ ਕਹਿੰਦੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਆਓ ਸ਼ਬਦ ਆਪਾਂ ਸ਼ੁਰੂਆਤ ਕਰ ਰਹੇ ਹਾਂ। ਸ਼ਹੀਦੀ ਪ੍ਰਾਪਤ ਕਰਨੀ, ਇੰਨਾ ਕੁਝ ਕਰਨਾ, ਤੇ ਉਹ ਵੀ ਮਾਈਕਲ ਪਟਵਾਰ ਵਰਗੇ ਨੂੰ ਜਾ ਕੇ। ਸਾਧ ਸੰਗਤ ਜੀ, ਕਹਿਣ ਤੇ ਕਮੈਂਟ ਲੱਗਦਾ ਹੈ ਵੀ ਸਰਦਾਰ ਸ਼ਹੀਦ ਊਧਮ ਸਿੰਘ ਸਾਹਿਬ ਜੀ, ਪਰ ਉਹਨਾਂ ਨੇ ਜੇ ਸਾਧ ਸੰਗਤਾਂ ਤਕਰੀਬਨ ਪੜ੍ਹਦੇ ਅਤੇ ਸੁਣਦੇ ਆ। ਆਓ ਪਹਿਲਾਂ ਸ਼ਬਦ ਗਾਇਨ ਕਰੀਏ, ਉਪਰੰਤ ਕੁਝ ਜਿੰਨੇ ਕੁ ਵਿਚਾਰ ਦਾਸ ਕੋਲ ਹਨ। ਇਹ ਯੁੱਗ ਵਿੱਚ ਬੱਚਿਆਂ ਨੂੰ ਜ਼ਰੂਰੀ ਹੈ, ਨੌਜਵਾਨਾਂ ਨੂੰ ਜ਼ਰੂਰੀ ਹੈ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਆਦਿ ਜਿਹੜੇ ਹੈ ਮਹਾਨ। ਸੰਗਤ ਜੀ, ਆਓ ਉਸ ਮਹਾਨ ਆਤਮਾ, ਮਹਾਨ ਸ਼ਖਸੀਅਤ ਸ਼ਹੀਦ ਅਮਰ ਏ ਸ਼ਹੀਦ ਸਰਦਾਰ ਊਧਮ ਸਿੰਘ ਸਾਹਿਬ ਜੀ, ਸੋ ਉਹਨਾਂ ਨੂੰ ਆਪਾਂ ਇਹ ਯਾਦ ਕਰੀਏ ਸਤਿਗੁਰਾਂ ਦੇ, ਤੇ ਆਪਾਂ ਵੀ ਇਹਦੇ ਵਿੱਚੋਂ ਵੀਰ ਰਸ ਲਈਏ, ਵੀਰ ਰਸ ਲਈਏ। ਸੋ ਆਓ ਪਿਆਰ ਨਾਲ ਸਰਵਣ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰਤੇ ਇਸ਼ਕ ਖੁਦਾ ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਰੰਗ ਦੀਦਾਰ ਕੇ, ਵਾਹਿਗੁਰੂ ਰੰਗ ਦੀਦਾਰ ਕੇ। ਰਤੇ ਇਸ਼ਕ ਖੁਦਾ ਰੰਗ ਦੀਦਾਰ ਕੇ, ਰਤੇ ਇਸ਼ਕ ਖੁਦਾ ਰੰਗ ਦੀਦਾਰ ਕੇ। ਵਿਸਰਿਆ ਜਿਨ ਨਾਮ ਤੇ ਭੋਇ ਭਾਰ ਥੀਏ, ਤੇ ਭੋਇ ਭਾਰ ਥੀਏ। ਵਿਸਰਿਆ ਜਿਨ ਨਾਮ ਤੇ ਭੋਇ ਭਾਰ ਥੀਏ, ਤੇ ਭੋਇ ਭਾਰ ਥੀਏ। ਰਤੇ ਇਸ਼ਕ ਖੁਦਾ ਰੰਗ ਦੀਦਾਰ ਕੇ, ਰਤੇ ਇਸ਼ਕ ਖੁਦਾ ਰੰਗ ਦੀਦਾਰ ਕੇ।
ਤੁਮਰੀ ਕਿਰਪਾ ਮੈਂ ਛੂਟਤ ਨਹੀਂ, ਕੋਇ ਨ ਜਾਣੈ ਤੁਮਰਾ ਅੰਤ। ਉੱਚੇ ਤੇ ਉੱਚਾ, ਨੀਚੇ ਹੋਇ ਸੋ ਆਖਿਆ। ਤੁਮਰੀ ਗਤ ਮਿਤ ਤੁਮ ਹੀ, ਨਾਨਕ ਦਾਸ ਸਦਾ ਤੁਧ ਆਗੇ ਅਰਦਾਸ ਹਮਾਰੀ। ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਵਾਹਿਗੁਰੂ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਦੀਨੇ ਦਾਨ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ। ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰੂ ਤੇ ਅਮਰਦਾਸ, ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ, ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ, ਵਾਹਿਗੁਰੂ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, ਚਾਰੇ ਮੁਕਤੇ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅੰਨ ਡਿਠ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ
ਇਲਾਕੇ ਦੇ ਸਹਿਯੋਗ ਦੇ ਨਾਲ ਪਿੰਡ ਲੋਹਗੜ੍ਹ ਵਿੱਚ ਸ਼ਹੀਦ ਊਧਮ ਸਿੰਘ ਦਾ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ ਤੇ ਕੀਰਤਨੀ ਜਥੇ ਨੇ ਕੀਰਤਨ ਰਾਹੀਂ ਨਿਹਾਲ ਕੀਤਾ ਤੇ ਸਾਨੂੰ ਉਹਨਾਂ ਦੀ ਜੀਵਨੀ ਬਾਰੇ ਜਾਣੂ ਕਰਾਇਆ। ਇਹ ਜਿਹੜਾ ਸ਼ਹੀਦਾਂ ਦੇ ਦਿਹਾੜੇ ਆ, ਇਹ ਸ਼ਹੀਦ ਜਿਹੜੇ ਆ ਇੱਕ ਕੌਮ ਦੇ ਹੁੰਦੇ, ਸਾਰੀ ਕੌਮਾਂ ਦੇ ਹੁੰਦੇ ਆ। ਇਹ ਸ਼ਹੀਦ ਜਿਹੜੇ ਆ ਸਾਡੇ ਪੰਜਾਬੀਆਂ ਦਾ ਸਾਰਿਆਂ ਦਾ ਮਾਣ ਹੁੰਦਾ ਵਾ। ਇਹ ਜਦੋਂ ਊਧਮ ਸਿੰਘ ਨੇ ਬਦਲਾ ਲਿਆ ਸੀਗਾ ਅਡਵਾਇਰ ਕੋਲੋਂ, ਉਹ ਛੋਟੀ ਜਿਹੀ ਉਮਰ ਦੇ ਵਿੱਚ ਹੀ ਉਦੋਂ ਹੀ ਉਹਨਾਂ ਨੇ ਪ੍ਰਣ ਕਰ ਲਿਆ ਸੀਗਾ ਤੇ ਉਹ ਜਿਹੜਾ ਬਦਲਾ ਲਿਆ, ਸਾਰੇ ਪੰਜਾਬੀਆਂ ਦਾ ਬਦਲਾ ਲੈ ਕੇ ਸਾਡਾ ਸਿਰ ਉੱਚਾ ਕੀਤਾ ਸੀਗਾ। ਇੱਦਾਂ ਦੇ ਇਹ ਸਾਰੇ ਸ਼ਹੀਦਾਂ ਨੂੰ ਅਸੀਂ ਸਿਰ ਝੁਕਾਉਂਦੇ ਹਾਂ ਤੇ ਇਸੇ ਤਰ੍ਹਾਂ ਹੀ ਆਪਾਂ ਦਿਹਾੜੇ ਮਨਾਉਂਦੇ ਰਹੀਏ ਤਾਂ ਕਿ ਸਾਡੇ ਆਉਣ ਵਾਲੇ ਬੱਚਿਆਂ ਨੂੰ ਇਹਨਾਂ ਬਾਰੇ ਪਤਾ ਲੱਗ ਸਕੇ, ਇਹਨਾਂ ਦੇ ਵਿੱਚ ਅਣਖ ਜਾਗੇ ਸ਼ਹੀਦਾਂ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਆ। ਅਸੀਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਜਿਹੜੇ ਆਪਣੇ ਸਾਡਾ ਮਕਸਦ ਆ ਵੀ ਇਹ ਸ਼ਹੀਦੀ ਦਿਹਾੜੇ ਜਿਹੜੇ ਪਿੰਡ ਪੱਧਰ 'ਤੇ ਮਨਾਏ ਜਾਣ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪਤਾ ਲੱਗ ਸਕੇ ਤੇ ਅਸੀਂ ਇੱਦਾਂ ਇਹ ਦਿਹਾੜੇ ਮਨਾਉਂਦੇ ਰਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲੋਹਗੜ੍ਹ ਵਿਖੇ ਜ਼ਿਲ੍ਹਾ ਜਲੰਧਰ ਦੇ ਸਮੁੱਚੇ ਨਿਵਾਸੀਆਂ ਵੱਲੋਂ ਸਰਦਾਰ ਊਧਮ ਸਿੰਘ ਜੀ ਹੋਰਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਸੋ ਇਹਨਾਂ ਸਮਾਗਮਾਂ ਦਾ ਪ੍ਰਯੋਜਨ ਇਹੀ ਹੈ ਕਿ ਜਿਹੜੇ ਸਾਡੇ ਸ਼ਹੀਦ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਿਆ ਜਾਵੇ। ਉਹ ਸਾਡੇ ਦੇਸ਼ ਦਾ ਸਰਮਾਇਆ ਨੇ। ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਇਹੋ ਜਿਹੇ ਸਮਾਗਮ ਚੱਲਦੇ ਰਹਿਣੇ ਚਾਹੀਦੇ ਨੇ ਤਾਂ ਕਿ ਸਾਡੀ ਉਹਨਾਂ ਦੀ ਸ਼ਹਾਦਤ ਤੋਂ ਸਾਨੂੰ ਪ੍ਰੇਰਨਾ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।